ਭੂਆ ਦਾ? ਪੁੱਤ, ਨੇੜੇ ਹੀ ਆ।
ਗਵਾਰੇ ਲਓ ਬਈ ਗਵਾਰੇ।
ਪੁੱਤ, ਕਾਹਨੂੰ, ਕੁਛ ਖਾਣ ਨੂੰ।
ਗਵਾਰੇ ਲਓ ਬਈ ਗਵਾਰੇ।
ਪੁੱਤ, ਪੈਸੇ ਹੈ ਨਹੀਂ। ਕਿੰਨੇ ਦਾ?
ਲੈ ਦੇ ਯਾਰ ਗੁੜੀਆ ਨੂੰ ਯਾਰ।
ਕਿੰਨੇ ਦਾ ਬਾਈ?
10 ਰੁਪਏ ਦਾ ਬਾਈ।
10 ਰੁਪਏ ਦਾ?
ਹਾਂਜੀ, ਬੋਹਣੀ ਮੈਂ ਵੀ ਨਹੀਂ ਕੀਤੀ ਅਜੇ।
ਅੱਛਾ, ਚੱਲ ਭਰਾ, ਬੋਹਣੀ ਕਰ ਤੂੰ। ਲੈ। ਇਹ ਫਟ ਹੀ ਜਾਣਾ ਧੁੱਪ 'ਚ। ਚੱਲ ਬੇਟਾ, ਦੂਰ ਦੀ ਵਾਟ ਆ ਆਪਣੀ।
ਗਵਾਰੇ ਲਓ ਬਈ ਗਵਾਰੇ।
ਕੀ ਹੋ ਗਿਆ ਬਾਈ?
ਬਾਈ, ਆਹ ਟਾਇਰ 'ਚ ਤਾਰ ਖੁੱਭ ਗਈ ਸਾਈਕਲ 'ਚ, ਤੇ ਲੋਕ ਵੀ ਹੱਦ ਲਾਈ ਫਿਰਦੇ ਆ, ਸੜਕਾਂ ਤੇ ਤਾਰਾਂ ਸੁੱਟਦੇ।
ਸੜਕਾਂ ਤੇ ਸੁੱਟ ਦਿੰਦੇ ਆ ਤਾਰਾਂ।
ਤੋਰ ਕੇ ਲੈ ਜਾਣਾ ਪਊਗਾ ਹੁਣ, ਗਰਮੀ ਬਹੁਤ ਆ ਉੱਤੋਂ, ਸਾਈਕਲ ਨੂੰ ਤੋਰ ਕੇ ਲੈ ਜਾਣਾ ਪਊਗਾ।
ਕਿਸੇ ਪਾਸੇ ਬੈਠੀਏ।
ਬੇਟਾ, ਛਾਵੇਂ ਬੈਠਦੇ ਆਂ, ਕੋਈ ਪਾਣੀ ਦੇਖਦੇ ਆਂ। ਬਸ ਤੇਰੀ ਭੂਆ ਦਾ ਘਰ ਨੇੜੇ ਹੀ ਆ ਗਿਆ, ਨਹਿਰ ਤੋਂ ਪਾਰ ਹੀ ਹੈ, ਠੀਕ ਹੈ? ਆ ਬਾਈ ਤੋਂ ਪੁੱਛਦੇ ਆਂ ਪਾਣੀ ਪੀਣ ਵਾਲਾ। ਬਾਈ।
ਹਾਂ ਬਈ।
ਪਾਣੀ ਪੀਣਾ ਸੀ, ਬਹੁਤ ਪਿਆਸ ਲੱਗੀ ਹੈ। ਹੈ ਕੋਈ ਨੇੜੇ ਤੇੜੇ ਕੋਈ?
ਨਾ ਯਾਰ, ਪਾਣੀ ਤਾਂ ਹੈ ਨਹੀਂ ਯਾਰ।
ਤੁਹਾਡੇ ਕੋਲ ਮੋਟਰਸਾਈਕਲ, ਤੁਰ ਕੇ ਲੱਗੇ ਜਾਂਦੇ ਹੋ।
ਓ ਭਰਾਵਾ, ਪੁੱਛ ਨਾ, ਪਤਾ ਨਹੀਂ ਖਰੇ ਕਿਹਦਾ ਬੇੜਾ ਬਹਿ ਗਿਆ ਯਾਰ। ਆ ਦੋ ਮੇਖਾਂ ਨਿਕਲੇ, ਪੈਂਚਰ ਹੋਇਆ ਪਿਆ।
ਪੈਂਚਰ ਹੋ ਗਿਆ। ਪਿੱਛੇ ਵੀ ਇੱਕ ਬਾਈ ਖੜਾ ਸੀ ਸਾਈਕਲ ਤੇ, ਉਹਦਾ ਵੀ ਸਾਈਕਲ ਪੈਂਚਰ ਹੋਇਆ ਪਿਆ ਸੀ। ਪੀਨੇ ਪਾਣੀ ਪੁੱਤ, ਆਪਾਂ ਛਾਵੇਂ ਬੈਠਦੇ ਆਂ। ਕੀ ਪੁੱਤ ਗੰਦ ਚ ਹੱਥ ਮਾਰਦੀ ਜਾਨੀ ਐ?
ਪਾਪਾ, ਇੱਥੇ ਮੇਖਾਂ ਡਿੱਗੀਆਂ ਪਈਆਂ ਸੀ।
ਉਹ ਡਿੱਗੀਆਂ ਰਹਿਣ ਦੇ ਪੁੱਤ, ਕਿਉਂ ਐਵੇਂ ਹੱਥ
ਪਾਪਾ, ਕਿਸੇ ਦੇ ਮੋਟਰਸਾਈਕਲ ਪੈਂਚਰ ਹੋ ਸਕਦਾ ਹੈ।
ਉਹ ਕੋਈ ਗੱਲ ਨਹੀਂ ਪੁੱਤ, ਮੇਖਾਂ ਤਾਂ ਬਹੁਤ।
ਪਾਪਾ, ਕਦੋਂ ਆਪਾਂ ਸਾਈਕਲ ਲਿਆਵਾਂਗੇ ਨਾ ਨਵਾਂ, ਉਦੋਂ ਕਿਸੇ ਆਪਣਾ ਟਾਇਰ ਪੈਂਚਰ ਹੋ ਜਾਵੇਗਾ।
ਬਹੁਤ ਵਧੀਆ ਕਰਿਆ ਪੁੱਤ, ਆਪਾਂ ਸਾਈਕਲ ਲਿਆਵਾਂਗੇ, ਆਪਣਾ ਵੀ ਪੈਂਚਰ ਹੋਵੇਗਾ। ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ।
ਬੱਚੇ ਬਹਿ ਜਾਂਦੇ ਆ।
ਥੱਕ ਗਈ?
ਹਾਂ ਪਾਪਾ।
ਲੈ ਬਹਿ ਜਾ। ਲੈ ਇੱਧਰ ਆ ਜਾ। ਓ ਬੱਲੇ, ਪਾਣੀ ਵੀ ਨਹੀਂ ਮਿਲਿਆ ਆਪਾਂ ਨੂੰ ਤਾਂ ਪੀਣ ਨੂੰ ਕਿਸੇ ਪਾਸੋਂ। ਭੁੱਖ ਲੱਗੀ ਆ?
ਹਾਂ ਪਾਪਾ।
ਬਸ ਤੇਰੀ ਭੂਆ ਦਾ ਘਰ ਨੇੜੇ ਹੀ ਆ ਗਿਆ, ਪਹੁੰਚ ਜਾਣਾ ਆਪਾਂ, ਅੱਧਾ ਘੰਟਾ ਹੋਰ ਲੱਗੇਗਾ।
ਪਾਪਾ।
ਹਾਂ ਬੇਟਾ।
ਮੈਨੂੰ ਵਧੀਆ ਪੜ੍ਹਾਈ ਕਰਵਾ ਦੇ।
ਅੱਛਾ।
ਔਰ ਮੈਂ ਨਾ ਨੌਕਰੀ ਲੱਗ ਜਾਵਾਂਗੀ, ਤੈਨੂੰ ਗੱਡੀ ਲੈ ਕੇ ਦੇਵਾਂਗੀ।
ਮੈਨੂੰ ਗੱਡੀ ਲੈ ਕੇ ਦੇਂਗੀ? ਅੱਛਾ।
ਪਾਪਾ, ਪਾਪਾ, ਓ ਵਾਹਵਾ ਟਾਈਮ ਹੋ ਗਿਆ, ਚੱਲੀਏ।
ਉਹ ਪੁੱਤ, ਮੈਨੂੰ ਤਾਂ ਖਿਆਲ ਹੀ ਬਹੁਤ ਵੱਡਾ ਆ ਗਿਆ। ਚੱਲ ਪੁੱਤ, ਬਹੁਤ ਪੈਂਡਾ ਪਿਆ ਅਜੇ, ਘੰਟਾ ਹੋਰ।